Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਲਗਾਤਾਰ ਸਿੱਖਾਂ ਦੇ ਨਾਲ ਜ਼ੁਲਮ ਦੀ ਇੰਤਹਾ ਇਸ ਮੁਲਕ ਦੇ ਅੰਦਰ ਘਟਦੀ ਨਹੀਂ ਦਿਖ ਰਹੀ ਹੈਗੀ। ਬੜੇ ਮਸਲੇ ਹੈਗੇ ਨੇ। ਅਗਰ ਅਸੀਂ ਗੱਲ ਕਰੀਏ ਤੇ ਅੱਜ ਦੋ ਤਾਜ਼ਾ ਮਿਸਾਲਾਂ ਦੇ ਨਾਲ ਅੱਜ ਅਸੀਂ ਆਪਣੇ ਅ, ਪ੍ਰੋਗਰਾਮ ਨੂੰ ਲੈ ਕੇ ਆਏ ਹੈਗੇ ਆ। ਇੱਕ ਮਸਲਾ ਹੈਗਾ ਕਿ ਇਕੱਤੀ ਅਕਤੂਬਰ ਨੂੰ ਸ਼ਹੀਦ ਭਾਈ ਸਤਵੰਤ ਸਿੰਘ, ਭਾਈ ਬੇਅੰਤ ਸਿੰਘ ਔਰ ਭਾਈ ਕੇਹਰ ਸਿੰਘ ਦਾ ਜਿਹੜਾ ਸ਼ਹੀਦੀ ਸਮਾਗਮ ਗੁਰਦੁਆਰਾ ਰਕਾਬਗੰਜ ਸਾਹਿਬ ਹਰ ਸਾਲ ਹੁੰਦਾ ਹੈਗਾ, TV84 ਵੱਲੋਂ ਔਰ ਅਕਾਲ ਚੈਨਲ, ਮੈਂ ਨਾਮ ਲੈ ਕੇ ਦੱਸ ਰਿਹਾ ਹੈਗਾ, ਦੋਨਾਂ ਵੱਲੋਂ ਸਾਂਝੇ ਤੌਰ ਦੇ ਉੱਤੇ ਉਪਰਾਲਾ ਕੀਤਾ ਜਾਂਦਾ ਹੈ। ਸਰਕਾਰ ਨੇ ਪਿਛਲੇ ਚੌਵੀ ਘੰਟਿਆਂ ਦੇ ਅੰਦਰ ਉਸ ਵੀਡੀਓ ਨੂੰ YouTube ਤੋਂ ਡਿਲੀਟ ਕਰਵਾਤਾ ਗਿਆ ਔਰ ਉੱਥੇ ਜੋ ਚੀਜ਼ ਮੈਂਸ਼ਨ ਕੀਤੀ ਗਈ ਹੈ, ਉਹ ਮੈਂਸ਼ਨ ਕੀਤੀ ਗਈ ਕਿ ਤੁਸੀਂ ਕ੍ਰਿਮੀਨਲ ਐਸੋਸੀਏਸ਼ਨਸ ਦੇ ਨਾਲ ਕੰਮ ਕਰ ਰਹੇ ਹੋ, ਯਾਨੀ ਕਿ ਸਾਨੂੰ ਅਲ ਕਾਇਦਾ ਦੇ ਨਾਲ ਜੋੜਿਆ ਜਾ ਰਿਹਾ, ਅਗਰ ਅਸੀਂ ਉਹਦੀ ਡਿਟੇਲ ਹੀ ਜਾਣਦੇ ਹਾਂ। ਔਰ ਕਮਾਲ ਦੀ ਗੱਲ ਹੈ ਕਿ ਇਸ ਮੁਲਕ ਦੇ ਅੰਦਰ ਔਰ ਵਰਲਡ ਵਾਈਡ ਹਾਲੇ ਤੱਕ ਸ਼ਾਇਦ ਇਸ ਮਸਲੇ ਦੀ ਜਾਣਕਾਰੀ ਕਿਸੇ ਤੇ ਕੋਲ ਨਹੀਂ ਹੈਗੀ ਹੈ। ਸਾਡਾ ਫਰਜ਼ ਬਣਦਾ ਸੀ ਕਿ T V eighty four platform ਦੇ ਰਾਹੀਂ ਅਸੀਂ ਦੁਨੀਆ ਤੱਕ ਖਬਰ ਪਹੁੰਚਾਈਏ ਕਿ ਸਾਡੇ ਸ਼ਹੀਦਾਂ ਨੂੰ ਅੱਤਵਾਦੀ ਗਰਦਾਨ ਕੇ YouTube ਵੱਲੋਂ ਸਾਡੀਆਂ ਵੀਡੀਓ ਡਿਲੀਟ ਕੀਤੀਆਂ ਜਾ ਰਹੀਆਂ ਹੈਗੀਆਂ ਨੇ। ਦੂਜੇ ਪਾਸੇ ਗੱਲ ਕਰ ਰਹੀਏ, ਪਿਛਲੇ ਦੋ ਦਿਨਾਂ ਤੋਂ ਮੈਟਰੋ ਦੇ ਅੰਦਰ ਦੀ ਇੱਕ ਵੀਡੀਓ ਵਾਇਰਲ ਹੋ ਰਹੀ, ਜਿਹਦੇ 'ਚ ਇੱਕ ਗੁਰਸਿੱਖ ਦੇ ਨਾਲ ਜਿਹੜਾ ਆਪਣੀ ਸਿੰਘਣੀ ਦੇ ਨਾਲ ਉੱਥੇ ਮੌਜੂਦ ਹੈਗਾ ਔਰ ਉਹ ਉੱਤੇ ਅ, ਜ਼ਿਕਰ ਕਰ ਰਿਹਾ ਹੈਗਾ ਕਿ ਦੇਖੋ, ਮੈਨੂੰ ਐਸ ਸੀ ਐਸ ਐਫ ਦੇ ਜਵਾਨ ਨੇ ਮੈਨੂੰ ਕਿਰਪਾਨ ਦੇ ਨਾਲ ਅੰਦਰ ਜਾਣ ਨਹੀਂ ਦਿੱਤਾ। ਵੀਡੀਓ ਵਾਇਰਲ ਹੋ ਰਹੀ ਹੈ। ਮਾਫੀ ਚਾਹੁੰਦਾ ਹੈਗਾ, ਸੋਸ਼ਲ ਮੀਡੀਆ ਦੇ ਉੱਤੇ ਮੋਨੋਟਾਈਜ਼ਿੰਗ ਦੀ ਕਮਾਈਆਂ ਖਾਣ ਵਾਲੇ, ਏਸੀ ਕਮਰੇ 'ਚ ਬੈਠ ਕੇ ਗੱਲਾਂ ਕਰਨ ਵਾਲਿਆਂ ਨੇ ਬੜਾ ਕੁਝ ਕੀਤਾ, ਲੇਕਿਨ ਉਸ ਸਿੰਘ ਤੱਕ ਪਹੁੰਚ ਸਭ ਤੋਂ ਪਹਿਲੇ ਸਾਡੇ T V eighty four ਦੇ ਪਲੇਟਫਾਰਮ ਨੇ ਕੀਤੀ ਹੈ। ਸਾਡੇ ਨਾਲ ਭਾਈ ਜਸਵੀਰ ਸਿੰਘ ਔਰ ਉਹਨਾਂ ਦੀ ਸਿੰਘਣੀ ਜੁੜ ਚੁੱਕੇ ਨੇ। ਫਤਿਹ ਦੀ ਸਾਂਝ ਪਾਉਂਦੇ ਹਾਂ ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੇ ਦੱਸਦੇ ਹਾਂ, ਆਪਣੀ ਗੱਲ ਦੀ ਸ਼ੁਰੂਆਤ ਕਰਨ ਤੋਂ ਪਹਿਲੇ, ਇਕੱਤੀ ਤਰੀਕ ਦਾ ਜਿਹੜਾ ਸ਼ਹੀਦੀ ਸਮਾਗਮ ਹਰ ਸਾਲ ਪਿਛਲੇ ਵੀਹ ਪੱਚੀ ਸਾਲਾਂ ਤੋਂ ਘੱਟੋ ਘੱਟ ਸਾਨੂੰ ਕਵਰੇਜ ਕਰਦੇ ਹੋਗੇ, ਭਾਈ ਸੰਸਾਰ ਸਿੰਘ ਜਿਹੜੇ ਪਿਛਲੇ ਸਾਲ ਹੀ ਚੜ੍ਹਾਈ ਕਰਕੇ ਗਏ ਨੇ, ਇਹ ਉਹਨਾਂ ਦੇ ਹੀ ਸੁਪੁੱਤਰ ਹੈਗੇ ਨੇ ਤੇ ਉਹਨਾਂ ਦੀ ਹੀ ਨੂੰਹ ਰਾਣੀ ਕਹਿ ਲਈਏ ਆਪਾਂ, ਸਿੰਘਣੀ ਸਾਡੀ ਭਰਜਾਈ ਹੈਗੀ ਹੈ। ਤੇ ਇਹ ਸਾਰਾ ਮਸਲਾ ਜਿਹੜਾ ਮੈਟਰ ਵਾਪਰਿਆ, ਇਹਨਾਂ ਤੋਂ ਪੁੱਛਣਾ, ਜਸਵੀਰ ਸਿੰਘ ਜੀ, ਕੀ ਸਾਰਾ ਮੈਟਰ ਸੀ? ਕਿਉਂਕਿ ਤੁਸੀਂ ਵੀਡੀਓ ਬਣਾਈ ਔਰ ਦੋ ਦਿਨਾਂ ਤੋਂ ਪੂਰੇ ਵਰਲਡ ਦੇ ਅੰਦਰ ਰੋਲਾ ਪਿਆ ਹੈਗਾ ਕਿ ਇਹ ਕਿਹੜਾ ਪਰਿਵਾਰ ਹੈ।
ਹਾਂਜੀ ਹਾਂਜੀ
ਕੋਈ ਸਟੂਡੈਂਟ ਕਹਿ ਰਿਹਾ ਸੀ, ਕੋਈ ਬਜ਼ੁਰਗ ਕਹਿ ਰਿਹਾ ਸੀ, ਤੇ ਅੱਜ ਸਵੇਰੇ ਜਦੋਂ ਤੁਹਾਡੀ ਮੇਰੀ ਗੱਲ ਹੋਈ ਕਿ ਸਾਰਾ ਮੈਟਰ ਹੈ ਕਿਸੇ ਮੈਟਰ ਵਿੱਚ?
ਹਾਂਜੀ। ਮੈਟਰ ਐਕਚੁਅਲੀ ਕੀ ਸੀਗਾ ਭਾਈ ਸਾਹਿਬ ਜੀ, ਅ- ਅਸੀਂ ਅ, ਮੇਰੇ ਨਾ ਮਦਰ ਕੈਂਸਰ ਦੇ ਰੋਗ ਨਾਲ ਪੀੜਤ ਹੈਗੇ ਨੇ ਤੇ ਉਹ ਉੱਥੇ ਬ- ਦਿਲਸ਼ਾਦ ਗਾਰਡਨ ਹਸਪੀਟਲ ਹੈ ਜੀਟੀਬੀ ਦੇ ਨਾਮ ਤੋਂ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ, ਉਹਦੇ ਨਾਲ ਹੀ ਸੁਪਰ ਸਪੈਸ਼ਲਿਸਟ ਕੈਂਸਰ ਹਸਪੀਟਲ ਹੈ, ਜਿਹਦੇ ਵਿੱਚ ਐਡਮਿਟ ਸੀਗੇ। ਤੇ ਅਸੀਂ ਕਿਉਂਕਿ ਦ- ਦਿਨੇ ਮੈਂ ਰੁਕਦਾ ਤੇ ਰਾਤੀ ਮੇਰਾ ਛੋਟਾ ਬ੍ਰਦਰ ਰੁਕਦਾ ਆ ਕੇ, ਤੇ ਰਾਤ ਦੇ ਟਾਈਮ ਮੇਰੀ ਵਾਈਫ ਵੀ ਮੇਰੇ ਨਾਲ ਸੀਗੀ। ਤੇ ਅਸੀਂ ਉੱਥੋਂ ਦੀ ਅ, ਉੱਥੇ metrostation ਪਹੁੰਚੇ ਹੈ ਤੇ ਉਸ ਟਾਈਮ ਸੁਨਸਾਨ ਹੀ ਪਿਆ ਸੀਗਾ metrostation, ਦੋ ਚਾਰ ਬੰਦੇ, ਕਿਉਂਕਿ ਲਾਸਟ ਦੀ ਟ੍ਰੇਨ ਹੁੰਦੀ ਹੈ। ਤੇ ਜਿੱਦਾਂ ਹੀ ਅਸੀਂ, ਮੇਰੀ ਵਾਈਫ ਉੱਧਰੋਂ ਲੇਡੀਜ਼ ਵਾਲੇ ਪਾਸੇ ਗਈ ਹੈ ਤੇ ਮੈਂ ਇਸ ਪਾਸੇ ਦੀ ਆਇਆ ਤੇ ਉਹਨੇ ਮੇਰੀ ਵਾਈਫ ਉੱਧਰ ਖੜ੍ਹ ਖੜ੍ਹੀ ਹੋ ਗਈ ਜਾ ਕੇ, ਤੇ ਮੈਂ ਜਿੱਦਾਂ ਹੀ ਚੈਕਿੰਗ ਕਰਾਉਣ ਵਾਸਤੇ ਅੱਗੇ ਖੜ੍ਹਾ ਹੋਇਆ ਤੇ ਉਹਨੇ ਮੇਰੀ ਕਿਰਪਾਨ ਨੂੰ ਇੱਦਾਂ ਕਰਕੇ ਦੇਖਿਆ ਤੇ ਕਹਿੰਦਾ, "ये सरदार जी, क- kirpanban कितनी बड़ी है आपकी?" ਮੈਂ ਕਿਹਾ, "है सात आठ इंच की ये kirpanban होगी।" ਕਹਿੰਦਾ, "नहीं, ये मुझे तो बहुत बड़ी लग रही है, ये तो आप पहन के जा ही नहीं सकते।"
तो मैं कहा ऐसे तो कोई रूल नहीं है। मैं कहा हमें तो रोज़ आ रहा हूँ, जा रहा हूँ। मैं कहा मेरा मेट्रो कार्ड भी बना हुआ है। तो मैं कहा मेरी मदर यहाँ पे एडमिट है, तो ऐसी तो कोई बात नहीं है, हम तो रोज़ आते जाते हैं, कई सालों से आ जा रहे हैं, सब जगह जाते हैं। मैं कहा कोर्ट भी जाने, सब जगह जाने, आज तक किसी ने रोका नहीं। मैं कहा अगर तू नया आया तो भाई किसी और से पूछ ले। तो वो कहना मुझे पूछने की ज़रूरत नहीं है, चलो यहाँ से बाहर हो जाओ। ਮੇਰੀ ਵਾਈਫ ਨੇ ਤੇ ਦੋਨਾਂ ਨੂੰ ਸਾਨੂੰ ਉਹਨੇ ਬਾਹਰ ਕੱਢਤਾ ਤੇ ਬਾਹਰ ਕੱਢਤਾ ਤੇ ਮੈਂ ਉੱਥੇ ਬੋਲਦਾ ਰਿਹਾ ਤੇ ਫਿਰ ਮੈਂ ਵੀਡੀਓ ਬਣਾਈ ਤੇ ਕਾਫੀ ਬਹਿਸਬਾਜ਼ੀ ਹੋਣ ਤੋਂ ਬਾਅਦ ਉਹਨੇ ਕਹਿੰਦਾ ਨਹੀਂ, ਮੈਂ ਜਾਣੇ ਹੀ ਨਹੀਂ ਦੂੰਗਾ तुम्हें। ਤੇ ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਇੰਚੀ ਟੇਪ ਹੈ ਤੇਰੇ ਪਾਸ, ਤੂੰ ਮੇਰੀ ਕਿਰਪਾਨ ਨਾਪ ਲਾ। ਤੇ ਕਹਿੰਦਾ नहीं नहीं, नापने की मुझे ज़रूरत है, मुझे दिख ही रही है, तो बहुत बड़ी किरपान है, मैं किरपान ही नहीं जाने दूंगा। ਤੇ ਮੈਨੂੰ ਇਹ ਨੌ ਇੰਚੀ ਵਾਲਾ ਦਾ ਹਾਈ ਸਿਸਟਮ ਹਜੇ ਪਤਾ ਹੀ ਨਹੀਂ ਸੀਗਾ ਤੇ ਉਹ ਤਾਂ ਮੈਂ ਬਾਅਦ ਚ ਬੋਰਡ ਤੇ ਪੜ੍ਹਿਆ ਤੇ ਤਾਂ ਕਰਕੇ ਉਹ ਪਤਾ ਲੱਗਿਆ।
ਜਸਬੀਰ ਸਿੰਘ ਜੀ, ਕਈ ਸਵਾਲ ਇੱਥੇ ਉੱਠਦੇ ਹੈਗੇ ਨੇ ਕਿ ਨੌ ਇੰਚੀ ਕਿਰਪਾਨ ਦਾ ਹਾਲਾਂਕਿ ਮਸਲਾ ਜਿਹੜਾ ਹੈਗਾ ਉਹ ਵੀ ਇੱਕ ਅਲੱਗ ਹੀ ਹੈਗਾ, ਕਿਉਂਕਿ ਸੀਆਈਐਸਐਫ ਵੱਲੋਂ ਇਹ ਸੰਵਿਧਾਨ ਦੇ ਵਿਚਕਾਰ ਐਸਾ ਕੋਈ ਰੂਲ ਨਹੀਂ ਹੈਗਾ। ਕਿਰਪਾਨ ਦੀ ਸਾਨੂੰ ਸਹੂਲਤ ਦਿੱਤੀ ਗਈ ਹੈ ਸੰਵਿਧਾਨ ਦੇ ਵਿਚਕਾਰ ਕਿ ਜਿਹੜਾ ਸਿੱਖ ਹੈਗਾ ਉਹ ਅੰਮ੍ਰਿਤਧਾਰੀ ਸਿੱਖ ਕਿਰਪਾਨ ਪਾ ਕੇ ਜਾ ਸਕਦਾ ਹੈਗਾ। ਸਾਈਜ਼ ਕਿੱਥੇ ਨਾ ਕਿਤੇ ਸਰਕਾਰਾਂ ਨੇ ਸਾਡੇ ਤੇ ਐਪਲੀਕੇਬਲ ਕੀਤਾ। ਉਹ ਸੀਆਈਐਸਐਫ ਦੇ ਜਵਾਨ ਦਾ ਰਵੱਈਆ ਅਗਰ ਕਹੀਏ, ਤੁਹਾਨੂੰ ਕੀ ਲੱਗਿਆ? ਉਹ ਆਪਣੀ ਡਿਊਟੀ ਨਿਭਾ ਰਿਹਾ ਸੀ ਜਾਂ ਕਿੱਥੇ ਨਾ ਕਿਤੇ ਮੈਂ ਕਹਾਂ ਕਿ ਉਹ ਨਫ਼ਰਤ ਸੀ ਸਿੱਖਾਂ ਦੇ ਨਾਲ? ਕੀ ਤੁਹਾਨੂੰ ਉਹਦੇ ਨਾਲ ਗੱਲ ਕਰਨ ਦੇ ਸੁਭਾਅ ਤੋਂ ਕੀ ਲੱਗਿਆ ਹੈਗਾ?
ਨਹੀਂ ਜੀ, ਬਿਲਕੁਲ ਉਹਦੇ ਜਿੱਦਾਂ ਰਵੱਈਆ ਹੁੰਦਾ ਕਿ ਇੱਕ ਬੰਦਾ ਅਣਜਾਣ ਹੁੰਦਾ, ਉਹਨੂੰ ਨਹੀਂ ਪਤਾ ਹੁੰਦਾ ਤੇ ਬੜੇ ਹੀ ਪਿਆਰ ਦੇ ਨਾਲ ਬੰਦਾ ਸਮਝਾਇਆ ਜਾਂਦਾ। ਇੱਕ ਬੰਦਾ ਕਹਿੰਦਾ ਤਾਂ ਕਿ ਚਲੋ ਯਹਾਂ ਸੇ ਬਾਹਰ ਹੋ ਜਾਓ, ਤਾਂ ਉਹਦਾ ਰਵੱਈਆ ਹੀ ਕੁਝ ਹੋਰ ਸੀਗਾ। ਉਹਦਾ ਤੁਸੀਂ ਐਟੀਟਿਊਡ ਵੀਡੀਓ ਦੇ ਅੰਦਰ ਦੇਖਿਆ ਹੀ ਜਾ ਰਿਹਾ, ਉਲਟਾ ਉਹ ਮੇਰੀ ਵੀਡੀਓ ਬਣਾ ਰਿਹਾ ਤੇ ਕੁਝ ਕਰ ਰਿਹਾ, ਉਹਦਾ ਐਟੀਟਿਊਡ ਕੁਝ ਅਲੱਗ ਸੀਗਾ। ਉਹਨੇ ਪਿਆਰ ਨਾਲ ਗੱਲ ਕਰਦਾ ਤੇ ਉਹਦੇ ਨਾਲ ਉਸੇ ਹਿਸਾਬ ਨਾਲ ਗੱਲ ਹੁੰਦੀ। ਉਹਨੇ ਤਾਂ ਸਾਨੂੰ ਧੱਕੇ ਮਾਰ ਕੇ ਇੱਦਾਂ ਕੱਢਤਾ ਜਿਵੇਂ ਕਿ ਅਸੀਂ ਇਸ ਦੇਸ਼ ਦੇ ਵਾਸੀ ਨਹੀਂ ਹੁੰਦੇ। ਤੇ ਬੰਦਾ ਇਹ ਨੌ ਇੰਚੀ ਦਾ ਜਿਹੜਾ ਮੈਟਰ ਹੈ, ਨੌ ਇੰਚੀ ਇਹਨਾਂ ਨੇ ਸੀਆਰਪੀਐਫ ਕੌਣ ਹੁੰਦਾ ਜਿਹੜਾ ਦੱਸੇਗਾ ਵੀ ਨੌ ਇੰਚੀ ਪਾਣੀ ਹੈ? ਇਹ ਤਾਂ ਸਾਡੇ ਗੁਰੂਆਂ ਨੇ ਅਸੀਂ ਕੁਰਬਾਨੀਆਂ ਦਿੱਤੀਆਂ, ਅਸੀਂ ਚਰਖੜੀਆਂ ਤੇ ਚੜ੍ਹੇ, ਅਸੀਂ ਇਹ ਦੇਸ਼ ਵਾਸਤੇ ਕੁਰਬਾਨੀਆਂ ਦਿੱਤੀਆਂ, ਕਾਲੇ ਪਾਣੀ ਦੀਆਂ ਸਜ਼ਾਵਾਂ ਕੱਟੀਆਂ। ਅਸੀਂ ਇਸ ਵਾਸਤੇ ਕੱਟੀਆਂ ਕਿ ਅੱਜ ਸਾਡੇ ਧਰਮ ਚਿੰਨ੍ਹਾਂ ਦੇ ਉੱਤੇ ਇਹ ਦੱਸਣਗੇ ਵੀ ਕਿੰਨੇ ਇੰਚ ਪਾਣਾ ਜਾਂ ਕਿੰਨੇ ਇੰਚ ਪਾਣੀ ਚਾਹੀਦੀ ਹੈ ਕਿਰਪਾਨ। ਜਦੋਂ ਸੰਵਿਧਾਨ ਦੇ ਮੁਤਾਬਿਕ ਸਾਨੂੰ ਢਾਈ ਫੁੱਟ ਤਿੰਨ ਫੁੱਟ ਦੀ ਕਿਰਪਾਨ ਅਲਾਊਡ ਹੈ, ਨਾਲੇ ਇੰਚ ਵਾਲੀ ਤਾਂ ਕੋਈ ਗੱਲ ਹੀ ਨਹੀਂ ਹੈਗੀ ਇਹਦੇ ਵਿੱਚ। ਤੇ ਇਹ ਕੌਣ ਹੈ ਸਾਨੂੰ ਮੈਟਰੋ ਤੇ ਰੋਕਣ ਵਾਲੇ? ਅਸੀਂ ਕਿਹੜਾ ਕੋਈ ਬਾਹਰ ਦੇ ਜਾ ਰਹੇ ਜਾਂ ਕਿਤੇ ਹੋਰ ਜਹਾਜ਼ ਦੇ ਵਿੱਚ ਬਹਿਣ ਲੱਗਿਆ ਕੋਈ ਤਿੰਨ ਫੁੱਟੀ ਲੈ ਕੇ। ਇਹ ਤਾਂ ਨੋਰਮਲ ਕਿਰਪਾਨ ਹੈ, ਸਾਨੂੰ ਅੱਜ ਇਹ 'ਤੇ ਪਾਬੰਦੀ ਕੀਤੀ ਜਾ ਰਹੀ ਹੈ। ਕੱਲ੍ਹ ਨੂੰ ਇਹ ਤਿੰਨ ਫੁੱਟੀ ਜਿਹੜੀ ਅਸੀਂ ਲੈ ਕੇ ਹੱਥ 'ਚ ਚੱਲਦੇ ਹਾਂ, ਨਗਰ ਕੀਰਤਨ 'ਚ ਚੱਲਦੇ ਹਾਂ, ਇਹ ਉਹਤੇ ਵੀ ਸਾਡੇ 'ਤੇ ਬੈਨ ਲਗਾਉਣਗੇ। ਇਹ ਤਾਂ ਸਾਨੂੰ ਦੱਬਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਸਾਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ ਇਸ ਦੇਸ਼ ਦੇ ਵਿੱਚ।
ਸੰਗਤ ਜੀ, ਜਿਸ ਤਰੀਕੇ ਦੇ ਨਾਲ ਅਸੀਂ ਗੱਲ ਕਰ ਰਹੇ ਹੈਗੇ ਹਾਂ ਉਸ ਪਰਿਵਾਰ ਦੇ ਨਾਲ ਜਿਨ੍ਹਾਂ ਨੂੰ ਮੈਟਰੋ ਦੇ ਸਟੇਸ਼ਨ ਦੇ ਵਿਚਕਾਰ ਕਿਰਪਾਨ ਪਾ ਕੇ ਰੋਕਿਆ ਗਿਆ, ਉਹਨਾਂ ਦੀ ਸਿੰਘਣੀ ਵੀ ਸਾਡੇ ਨਾਲ ਜੁੜ ਚੁੱਕੇ ਨੇ। ਫਤਿਹ ਦੀ ਸਾਂਝ ਪਾਉਂਦੇ ਹਾਂ। ਭੈਣ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੈਣ ਜੀ, ਤੁਸੀਂ ਵੀ ਲਗਾਤਾਰ ਜਸਵੀਰ ਸਿੰਘ ਹੋਰਾਂ ਦੇ ਨਾਲ ਜਾਂਦੇ ਰਹੇ ਹੋ, ਤੁਹਾਡੇ ਨਾਲ ਕਿਹੋ ਜਿਹਾ ਐਕਸਪੀਰੀਅੰਸ ਰਿਹਾ? ਕਿਉਂਕਿ ਤੁਸੀਂ ਵੀ ਹਸਪਤਾਲ ਮਾਤਾ ਦੀ ਸੇਵਾ ਲਈ ਜਾਂਦੇ ਰਹੇ ਕਿਉਂਕਿ ਮਾਤਾ ਜੀ ਬਿਮਾਰ ਹੈਗੇ ਨੇ। ਤੁਹਾਨੂੰ ਕੀ ਲੱਗਿਆ ਹੈਗਾ ਕਿ ਸਿਰਫ ਅੱਜ ਹੀ, ਮਤਲਬ ਕੱਲ੍ਹ ਪਰਸੋਂ ਦੀ ਜਦੋਂ ਘਟਨਾ ਉਸੇ ਦਿਨ ਰੋਕਿਆ ਗਿਆ, ਜਾਂ ਅੱਗੇ ਵੀ ਤੁਹਾਨੂੰ ਕਿਸੇ ਹੋਰ ਸਿੰਘ ਦੇ ਨਾਲ ਜਾਂ ਕਦੀ ਵੀ ਤੁਸੀਂ ਅੱਜ ਤੋਂ ਪਹਿਲੇ ਕਦੀ ਇਹੋ ਜਿਹਾ ਕੋਈ ਘਟਨਾ ਵਾਪਰੀ ਦੇਖੀ ਹੈ, ਜਾਂ ਤੁਹਾਡੇ ਨਾਲ ਹੀ ਕਿਤੇ ਕੋਈ ਇਹੋ ਜਿਹਾ ਵਾਪਰਿਆ ਹੈਗਾ?
ਹਾਂਜੀ, ਮੇਰੇ ਨਾਲ ਦੋ ਵਾਰੀ ਹੋ ਚੁੱਕਿਆ।
ਕਿਹੜੀ ਜਗ੍ਹਾ ਦੇ ਉੱਤੇ ਹੋਇਆ?
ਉਸੀ ਜਗ੍ਹਾ 'ਤੇ। ਇੱਕ ਤਾਂ ਉਸੇ ਦਿਨ ਜਿਸ ਦਿਨ ਇਹ ਮੇਰੇ ਨਾਲ ਸੀਗੇ, ਔਰ ਬਾਕੀ ਹੋਇਆ ਸੀ ਸੋਲਾਂ ਔਰ ਸਤਾਰਾਂ ਤਰੀਕ ਦੇ, ਕਿਉਂਕਿ ਮੰਮੀ ਸਾਡੇ ਅਸੀਂ ਪੰਦਰਾਂ ਤਰੀਕ ਨੂੰ ਐਡਮਿਟ ਕਰਾਏ ਆ, ਤਾਂ ਮੈਂ ਸੋਲਾਂ ਤਰੀਕ ਨੂੰ ਗਈ ਆ ਤੇ ਰਾਤੀ ਫਿਰ ਮੈਂ ਆਪਣੇ ਬ੍ਰਦਰ ਇਨ ਲੋ ਨਾਲ ਵਾਪਸ ਆਈ ਆ। ਉਸ ਦਿਨ ਵੀ ਮੈਨੂੰ ਰੋਕਿਆ ਗਿਆ ਸੀਗਾ, ਪਰ ਉਸ ਦਿਨ ਥੋੜ੍ਹੇ ਜਿਹੇ ਬਜ਼ੁਰਗ ਸੀਗੇ ਪੁਲਿਸ ਵਾਲੇ, ਉਹਨਾਂ ਨੂੰ ਮੈਂ ਦੱਸ ਦਿੱਤਾ, ਅੰਕਲ ਜੀ ਵੀ ਮੈਂ ਕਿਹਾ ਇੰਨੇ ਕੁ ਇੰਚ ਦੀ ਹੈਗੀ ਆ, ਵੀ ਪੰਜ ਇੰਚ ਦੀ ਅੰਦਰ ਹੈਗੀ ਜੇ ਤੇ ਦੋ ਕੁ ਦੀ ਦੋ ਢਾਈ ਇੰਚ ਦੀ ਬਾਹਰ ਮੁੱਠਾ ਗਾ। ਤਾਂ ਉਹਨਾਂ ਨੇ ਬੜੇ ਪਿਆਰ ਨਾਲ ਮੈਨੂੰ ਜਾਣ ਦਿੱਤਾ, ਪਰ ਇਹਨਾਂ ਨੇ ਥੋੜ੍ਹੀ ਜਿਹੀ ਨਾ ਸਾਡੇ ਨਾਲ ਸਹੀ ਬਲ- ਗੱਲਬਾਤ ਨਹੀਂ ਕੀਤੀ ਸੀ।
ਚਲੋ, ਅ, ਬਿਲਕੁਲ ਸਹੀ ਵਰਤਾਵ ਨਹੀਂ ਕੀਤਾ ਔਰ ਉਹ ਵਰਤਾਵ ਉਹਨਾਂ ਦਾ ਗਲਤ ਵੀ ਹੈਗਾ ਤੁਹਾਡੇ ਦੋਨਾਂ ਦੇ ਨਾਲ। ਚਲੋ, ਭਾਈ ਸਾਹਿਬ ਨੇ ਤੇ ਆਪਣੀ ਨਾਰਾਜ਼ਗੀ ਜਾਤੀ, ਇਹਨਾਂ ਨੇ ਤੇ ਕਹਤਾ ਕਿ ਸਾਡੇ ਨਾਲ ਮਤਰੇਇਆਂ ਦੀ ਤਰ੍ਹਾਂ ਸਲੂਕ ਹੋ ਰਿਹਾ। ਤੁਸੀਂ ਇੱਕ ਮਾਂ ਵੀ ਹੋ, ਬੱਚੇ ਵੀ ਤੁਹਾਡੇ ਹੈਗੇ ਨੇ, ਤੁਹਾਨੂੰ ਉਸ ਵੇਲੇ ਕੀ ਮਹਿਸੂਸ ਹੋਇਆ ਮੈਟਰ? ਕਿਉਂਕਿ ਕਿਤੇ ਨਾ ਕਿਤੇ ਦਿਲ 'ਚ ਗੱਲਾਂ ਚੁੱਭਦੀਆਂ ਨੇ। ਅਸੀਂ ਵੀ ਅੰਮ੍ਰਿਤਧਾਰੀ ਹਾਂ, ਏਅਰਪੋਰਟ ਦੇ ਅੰਦਰ ਅਸੀਂ ਜਦੋਂ ਅ, ਪੂਰੇ ਇੰਡੀਆ 'ਚ ਕਿਤੇ ਘੁੰਮਦੇ ਹਾਂ ਤੇ ਉੱਥੇ ਵੀ ਸਾਡੀ ਕਿਰਪਾਨ ਦੇ ਮਸਲੇ ਦੇ ਉੱਤੇ ਅ, ਕਈ ਵਾਰ ਸਾਡੀ ਬਹਿਸ ਵੀ ਹੁੰਦੀ ਹੈਗੀ ਆ। ਕਾਫੀ ਇਸ ਮਸਲੇ ਦੇ ਉੱਤੇ ਕਵਾਂ ਬੜੀ ਵੱਡੀ ਡਿਸਕਸ਼ਨ ਹੋ ਸਕਦੀ ਹੈਗੀ ਹੈ। ਤੁਹਾਡਾ ਮੈਂ ਐਕਸਪੀਰੀਅੰਸ ਪੁੱਛਣਾ ਚਾਹੁੰਦਾ ਕਿ ਉਸ ਵੇਲੇ ਜਦੋਂ ਇਹਨਾਂ ਦੇ ਨਾਲ ਬਹਿਸ ਹੋ ਰਹੀ ਸੀ ਤਾਂ ਉਸ ਵੇਲੇ ਤੁਸੀਂ ਕੀ ਸੋਚ ਰਹੇ ਸੀ?
ਉਸ ਟਾਈਮ ਤਾਂ ਬਹੁਤ ਬਹੁਤ ਜ਼ਿਆਦਾ ਘਰ ਦੀ ਵੀ ਪਈ ਸੀ, ਮਤਲਬ ਸਾਰੇ ਪਾਸੇ ਪਈ ਸੀ ਵੀ ਅੱਜ ਸਾਨੂੰ ਨਹੀਂ ਜਾਣਦੇ, ਕੱਲ੍ਹ ਨੂੰ ਪਤਾ ਨਹੀਂ ਕਿਹਨਾਂ ਨੂੰ ਹੋਰ ਨਹੀਂ ਜਾਣ ਦੇਣਗੇ। ਇੱਕ ਬੱਚਾ ਪਹਿਲਾਂ ਵੀ ਹੋਈ ਇੱਦਾਂ ਦੀ ਗੱਲ, ਉਹਨਾਂ ਨੂੰ ਵੀ ਰੋਕਿਆ ਗਿਆ ਸੀ। ਉਹ ਮੈਨੂੰ ਹੁਣ ਤਿੰਨ ਛੇ ਸੱਤ ਸਾਲ ਵੀ ਕਹਿ ਸਕਦੇ ਹਾਂ। ਹਾਂਜੀ।
ਮਤਲਬ ਕਿਤੇ ਨਾ ਕਿਤੇ ਕਹੀਏ ਕਿ ਇਹ ਕਿਰਪਾਨ ਵਾਲਾ ਮਸਲਾ ਤੁਸੀਂ ਵੀ ਦੇਖਿਆ ਹੈਗਾ। ਜਸਵੀਰ ਸਿੰਘ ਜੀ, ਅ, ਅਗਰ ਅਸੀਂ ਕਹੀਏ ਇਹ ਪਰਸੋਂ ਦੀ ਵੀਡੀਓ ਵਾਇਰਲ ਹੋਈ ਹੈ, ਕਿਸੇ ਏਜੰਸੀ ਦੇ ਬੰਦੇ ਨੇ, ਕਿਸੇ ਪੁਲਿਸ ਨੇ, ਕਿਸੇ ਬੰਦੇ ਨੇ ਜਾਂ ਕਿਸੇ ਨੇ ਵੀ ਤੁਹਾਡੇ ਤੱਕ ਹਾਲੇ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ ਹੈ ਇਸ ਮਸਲੇ ਦੇ ਉੱਤੇ? ਕਿਉਂਕਿ ਹਾਲੇ ਤੱਕ ਪਤਾ ਨਹੀਂ ਲੱਗ ਰਿਹਾ ਹੈਗਾ ਸੀ ਕਿ ਵੀ ਇਹ ਵੀਡੀਓ ਬਣਾਉਣ ਵਾਲਾ ਸ਼ਖਸ ਕੌਣ ਹੈ। ਵੀ ਤੁਸੀਂ ਇਸ ਸਵੇਰੇ ਮੇਰੇ ਨਾਲ ਗੱਲ ਕੀਤੀ ਤਾਂ ਤੁਸੀਂ ਖੁਲਾਸਾ ਕੀਤਾ ਕਿ ਉਹ ਮੇਰੀ ਵੀਡੀਓ ਤੇ ਆਪਾਂ ਸਭ ਤੋਂ ਪਹਿਲੇ ਅੱਜ ਤੁਹਾਡੇ ਕੋਲ ਇੰਟਰਵਿਊ ਲਈ ਪਹੁੰਚੇ ਆ। ਕਿਸੇ ਸਰਕਾਰੀ ਬੰਦੇ ਨੇ ਤੁਹਾਡੇ ਤੱਕ ਪਹੁੰਚ ਕੀਤੀ ਹੈ, ਤੁਹਾਨੂੰ ਡਰਾਉਣ ਦੀ ਕੋਸ਼ਿਸ਼, ਤੁਹਾਨੂੰ ਚੁੱਪ ਕਰਾਉਣ ਦੀ ਕੋਸ਼ਿਸ਼, ਕੁਝ ਇਸ ਤਰੀਕੇ ਦੀ ਕੁਝ ਹੋਇਆ ਤੁਹਾਡੇ ਨਾਲ?
ਨਹੀਂ ਨਹੀਂ, ਐਸਾ ਤਾਂ ਕੁਛ ਨਹੀਂ, ਅਜੇ ਤੱਕ ਮੇਰੇ ਤਾਂ ਕਿਸੇ ਨੇ ਪਹੁੰਚ ਨਹੀਂ ਕੀਤੀ। ਵੈਸੇ ਮੈਂ ਕੱਲ੍ਹ ਵੀਡੀਓ ਪਾ ਵੀ ਦਿੱਤੀ ਸੀ ਆਪਣੀ ਬਣਾ ਕੇ ਕਿ ਇਹ ਇੰਸੀਡੈਂਟ ਮੇਰੇ ਨਾਲ ਹੋਇਆ ਸੀਗਾ, ਪਰ ਕਿਸੇ ਨੇ ਸਾਨੂੰ ਕੋਈ ਐਸੀ ਅਪਰੋਚ ਨਹੀਂ ਕੀਤੀ ਜਾਂ ਕੋਈ ਬੰਦਾ ਸਾਡੇ ਕੋਲੇ ਆਇਆ ਹੋਵੇ ਜਾਂ ਕੁਛ ਹੈ। ਤੇ ਉਹ ਜਿੰਨੇ ਵੀ ਮਤਲਬ ਕਿ ਕਮੇਟੀ 'ਚੋਂ ਸਭ ਇੰਟਰਵਿਊ ਦੇ ਰਹੇ, ਸਭ ਨੂੰ ਪਤਾ ਹੈਗਾ ਕਿ ਇਹ ਸੰਸਾਰ ਸਿੰਘ ਜੀ ਦਾ ਬੇਟਾ ਹੈਗਾ। ਇਹਨਾਂ ਤਾਂ ਉਹਨਾਂ ਸਭ ਨੂੰ ਪਤਾ ਲੱਗ ਚੁੱਕਿਆ ਹੈਗਾ, ਪਰ ਉਹ ਵੀਡੀਓ ਦੇ ਅੰਦਰ ਵੀ ਬੋਲਦੇ ਪਏ ਆ ਕਿ ਨਹੀਂ ਪਤਾ ਜੀ ਉਹ ਸ਼ਖਸ ਕੌਣ ਹੈ, ਸਭ ਕੁਛ ਹੈ। ਤੇ ਸਾਨੂੰ ਐਸੇ
ਨਹੀਂ, ਲੇਕਿਨ ਜੇ ਤੁਹਾਡੀ ਵੀਡੀਓ, ਮਾਫ ਕਰਨਾ, ਮੈਨੂੰ ਵੀ ਨਹੀਂ ਮਿਲੀ ਹੈਗੀ ਵੀ ਤੁਸੀਂ ਪਾਈ ਹੈ। ਤੁਸੀਂ ਮੈਨੂੰ ਅੱਜ ਸਵੇਰੇ ਫੋਨ ਕੀਤਾ ਤੇ ਮੈਨੂੰ ਬੜਾ ਅਜੀਬ ਲੱਗਿਆ ਕਿ ਤੁਹਾਡੇ ਨਾਲ ਘਟਨਾ ਵਾਪਰੀ, ਤੁਹਾਡੀ ਵੀਡੀਓ ਵਾਇਰਲ, ਕਹਿ ਸਕਦੇ ਕਿ ਮੈਟਰੋ ਵਾਲੀ ਵੀਡੀਓ ਤੁਹਾਡੀ ਵਾਇਰਲ ਹੋ ਗਈ, ਲੇਕਿਨ ਜੋ ਪਰਸਨਲ ਤੁਸੀਂ ਸ਼ੇਅਰ ਕੀਤੀ ਸ਼ਾਇਦ ਉਹ ਕਿੱਥੇ ਵਾਇਰਲ ਨਹੀਂ ਹੋਈ। ਤੇ ਹੁਣ ਮੇਰਾ ਸਿੱਧਾ ਸਿੱਧਾ ਕਹਿਣਾ ਹੈਗਾ, ਤੁਹਾਡੀ ਹੁਣ ਕੀ ਮੰਗ ਹੈਗੀ ਇਸ ਸਾਰੇ ਮਸਲੇ ਦੇ ਉੱਤੇ? ਕਿਉਂਕਿ ਸਾਡੇ ਚੈਨਲ ਦੇ ਰਾਹੀਂ ਪੂਰੇ ਵਰਲਡ ਦਾ ਹਰ ਸਿੱਖ ਤੁਹਾਨੂੰ ਦੇਖ ਰਿਹਾ ਹੈਗਾ, ਕਿਉਂਕਿ ਅ, ਸਾਰਿਆਂ ਦੇ ਦਿੱਲੀ 'ਚ ਇੱਕ ਗੱਲ ਹੈਗੀ ਸੀ ਕਿ ਕੌਣ ਸ਼ਖਸ ਹੈਗਾ, ਕਿਉਂਕਿ ਹਾਲੇ ਤੱਕ ਸਟੂਡੈਂਟ ਦੀ ਗੱਲ ਚੱਲ ਰਹੀ ਸੀ ਕਿ ਕੋਈ ਸਕੂਲ ਦਾ ਬੱਚਾ ਹੈਗਾ ਉਹਦੇ ਨਾਲ ਗੱਲ। ਤੁਹਾਡੀ ਹੁਣ ਕੀ ਮੰਗ ਹੈ ਸਰਕਾਰਾਂ ਤੋਂ, ਆਪਣੇ ਪੰਥਕ ਆਗੂਆਂ ਤੋਂ, ਸਾਡੇ ਜਥੇਦਾਰਾਂ ਤੋਂ, ਜਿਹੜੇ ਕਹਿ ਲਈਏ ਕਿ ਸਾਡੇ ਸੋ ਕਾਲਡ ਕੌਮ ਦੇ ਠੇਕੇਦਾਰ ਹੈਗੇ ਨੇ, ਤੁਹਾਡੀ ਕੀ ਮੰਗ ਹੈ ਉਹਨਾਂ ਤੋਂ?
ਦੇਖੋ, ਸਾਡੀ ਮੰਗ ਜਿਹੜੀ ਹੈਗੀ ਹੈ, ਸਾਡੀ ਮੰਗ ਤਾਂ ਇਹੀ ਹੈ ਕਿ ਦੇਖੋ, ਇਹ ਜਿਹੜਾ ਸਿੱਖਾਂ ਨਾਲ ਧੱਕਾ ਹੋ ਰਿਹਾ ਹੈ, ਤੇ ਸਾਰੀ ਕੌਮ ਨੂੰ ਇਕੱਠੇ ਹੋਣ ਦੀ ਲੋੜ ਹੈ। ਅੱਜ ਇਹ ਮੇਰਾ ਮਸਲਾ ਹੈ, ਕੱਲ੍ਹ ਨੂੰ ਕਿਸੇ ਹੋਰ ਦਾ ਬਣੇਗਾ, ਜਾਂ ਕੋਈ ਰਾਜਨੀਤਿਕ ਮੈਟਰ ਦੇ ਹਿਸਾਬ ਨਾਲ ਕਈ ਪਾਰਟੀਆਂ ਕਰਦੇ ਆ ਕਿ ਜੋ ਫਲਾਨੀ ਪਾਰਟੀ ਦਾ ਬੰਦਾ ਹੈ, ਉਹਨੂੰ ਆਪਾਂ ਹੀਰੋ ਕਿਉਂ ਬਣਾ ਦਈਏ, ਉਹ ਕੋਈ ਇਹ ਕਰਦਾ, ਕੁਝ ਕਰਦਾ। ਇਹ ਰਾਜਨੀਤਿਕ ਗੱਲ ਨਹੀਂ ਹੈ, ਇਹ ਆਪਣੀ ਕੌਮ ਦੀ ਗੱਲ ਹੈ, ਇਹ ਆਪਣੇ ਧਰਮ ਦੀ ਗੱਲ ਹੈ। ਆਪਣੇ ਧਰਮ ਦੇ ਉੱਤੇ ਟਾਰਗੇਟ ਕੀਤਾ ਜਾ ਰਿਹਾ ਹੈ। ਇਹ ਜਾ ਕੇ ਕੋਈ ਪਾਰਟੀ ਦਾ ਬੰਦਾ ਸਮਝ ਕੇ ਨਹੀਂ ਮੈਨੂੰ ਟਾਰਗੇਟ ਕੀਤਾ ਗਿਆ ਉੱਥੇ, ਮੈਨੂੰ ਇੱਕ ਸਿੱਖ ਦੇ ਨਾਤੇ ਉੱਥੇ ਮੈਨੂੰ ਟਾਰਗੇਟ ਕੀਤਾ ਗਿਆ ਤੇ ਸਾਡੇ ਸ਼ਸਤਰ ਨੂੰ ਟਾਰਗੇਟ ਕੀਤਾ ਗਿਆ। ਤੇ ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਹੈ, ਕਿਉਂਕਿ ਇਹ ਜਿਵੇਂ ਚੁਰਾਸੀ ਦੀ ਘਟਨਾ ਹੋਈ, ਆਪਾਂ ਉਦੋਂ ਵੀ ਆਪਾਂ ਨੂੰ ਛਿੱਤਰ ਪਏ ਤੇ ਆਪਾਂ ਇਕੱਠੇ ਨਹੀਂ ਹੋਏ। ਆਪਾਂ ਇੰਨੇ ਸਾਲਾਂ ਤੋਂ ਆਪਾਂ ਨੂੰ ਕੋਈ ਇਨਸਾਫ ਨਹੀਂ ਮਿਲਿਆ। ਆਪਣੇ ਉੱਥੇ ਮੁੰਡੇ ਕਿਸਾਨ ਉੱਥੇ ਪੰਜਾਬ ਤੋਂ ਚੱਲੇ, ਉਹ ਅੱਜ ਵੀ ਉੱਥੇ ਬਾਰਡਰ ਤੇ ਬੈਠੇ ਨੇ, ਉਹਨਾਂ ਨੂੰ ਗੋਲੀਆਂ ਮਾਰ ਕੇ ਉੱਥੇ ਮਾਰ ਦਿੱਤਾ ਗਿਆ। ਸੱਤ ਸੌ ਕਿਸਾਨ ਪਹਿਲਾਂ ਸ਼ਹੀਦ ਹੋਇਆ। ਤੇ ਜਿਹੜੀਆਂ ਜਿੰਨੇ ਵੀ ਇਹ ਮੈਟਰ ਪੰਜਾਬ ਦੇ ਵਿੱਚ ਬੇਅਦਬੀ ਦੇ ਹੋ ਰਹੇ ਨੇ, ਉਹਨਾਂ ਨੂੰ ਪਾਗਲ ਕਹਿ ਕੇ ਮਤਲਬ ਕਿ ਛੱਡ ਦਿੱਤਾ ਜਾਂਦਾ ਹੈ। ਤੇ ਇੱਧਰ ਵੀ ਬੰਗਲਾ ਸਾਹਿਬ ਜਦੋਂ ਦੇਖੋ ਬੇਅਦਬੀ ਹੋਈ ਸੀਗੀ, ਉੱਥੇ ਸਵੇਰੇ ਇੱਕ ਕੋਈ ਆ ਕੇ ਉੱਥੇ ਤਾਬਿਆਂ ਦੇ ਉੱਤੇ ਚੜ੍ਹਨ ਦੀ ਕੋਸ਼ਿਸ਼ ਕੀਤੀ ਸੀਗੀ ਤੇ ਉਸ ਤੋਂ ਬਾਅਦ ਉਹਨੂੰ ਛੱਡ ਦਿੱਤਾ ਗਿਆ ਸੀ। ਤੇ ਸ਼ਾਮੀ ਫੇਰ ਉਹਨੂੰ ਛੱਡਣ ਤੋਂ ਬਾਅਦ ਸ਼ਾਮੀ ਫੇਰ ਉਹ ਆ ਗਿਆ ਸੀਗਾ, ਸ਼ਾਮੀ ਫੜ ਕੇ ਫਿਰ ਉਹਨੂੰ ਥਾਣੇ ਉੱਥੇ ਦਿੱਤਾ ਗਿਆ ਤੇ ਉਹਨਾਂ ਨੇ ਥਾਣੇ ਵਾਲਿਆਂ ਨੇ ਕੋਈ ਕਾਰਵਾਈ ਨਹੀਂ ਕੀਤੀ, ਨਾ ਉਹ ਬੰਦੇ ਦਾ ਪਤਾ ਚੱਲਿਆ ਕਿੱਥੇ ਹੈਗਾ, ਉਹਨੂੰ ਪਾਗਲ ਕਹਿ ਕੇ ਫੇਰ ਛੱਡ ਦਿੱਤਾ ਗਿਆ। ਬਲਕਿ ਸਾਰੇ ਪਾਗਲ ਇਕੱਠੇ ਹੋ ਕੇ ਸਿੱਖਾਂ ਦੇ ਪਿੱਛੇ ਹੀ ਪਏ ਹੋਏ ਨੇ ਜਾਂ ਆਪਣੇ ਧਰਮ ਨੂੰ ਟਾਰਗੇਟ ਕੀਤਾ ਜਾ ਰਿਹਾ। ਸਾਰੇ ਪਾਗਲਾਂ ਨੇ ਮਤਲਬ ਕਿ ਬੇਅਦਬੀਆਂ ਕਰਨ ਦੇ ਠੇਕੇ ਦੇ ਸਾਰੇ ਕੁਝ ਇਹਨਾਂ ਨੇ ਦਿੱਤਾ। ਇਹ ਬੜੀ ਸੋਚੀ ਸਮਝੀ ਸਾਜ਼ਿਸ਼ ਹੈ। ਅਗਰ ਸਿੱਖ ਨਹੀਂ ਜਾਗੇ ਤੇ ਫਿਰ ਆਪਾਂ ਨੂੰ ਤਾਂ ਦੁਬਾਰਾ ਕੁੱਟ ਪਏਗੀ, ਛਿੱਤਰ ਪੈਣਗੇ। ਕੋਈ ਇਕੱਠੇ ਹੋਣ ਦੀ ਲੋੜ ਹੈ। ਅੱਜ ਤਾਂ ਆਪਾਂ ਨੂੰ ਨੌ ਇੰਚੀ ਮਤਲਬ ਕਿ ਇਹਨਾਂ ਨੇ ਲਾਇਆ। ਇਹ ਕੌਣ ਸਰਕਾਰਾਂ ਜਿਹੜੀਆਂ ਤੇ ਨੌ ਇੰਚੀ ਸਾਨੂੰ ਦੱਸਣਗੀਆਂ ਧਰਮ ਨੂੰ? ਕੱਲ੍ਹ ਨੂੰ ਤਾਂ ਸਾਨੂੰ ਕਛਹਿਰੇ ਪਾਉਣ ਤੋਂ ਮਨਾ ਕਰ ਦੇਣਗੀਆਂ, ਸਾਨੂੰ ਪੱਗਾਂ ਬੰਨ੍ਹਣ ਤੋਂ ਵੀ ਰੋਕ ਦਿੱਤੀ ਜਾਏਗੀ, ਕੱਲ੍ਹ ਤਾਂ ਸਾਨੂੰ ਬੱਸ ਤੇ ਨਹੀਂ ਚੜ੍ਹਨ ਦਿੱਤਾ ਜਾਏਗਾ। ਅੱਜ ਮੈਟਰੋ ਕੀ ਚੀਜ਼ ਹੈ? ਮੈਟਰੋ ਇੱਕ ਟ੍ਰੇਨ, ਲੋਕਲ ਟ੍ਰੇਨ ਹੈ ਜੀ। ਇੱਥੇ ਬੰਦਾ ਆਉਂਦਾ ਜਾਂਦਾ, ਆਪਦੇ ਸ਼ਸਤਰ ਪਾ ਕੇ ਬੰਦਾ, ਧਾਰਮਿਕ ਬੰਦਾ ਆਪਣੀ ਵਾਈਫ ਨਾਲ ਜਾ ਰਿਹਾ। ਅੱਜ ਆਪਾਂ ਨੂੰ ਜਾਣ ਬੁੱਝ ਕੇ ਉੱਥੇ ਰੋਕਿਆ ਜਾ ਰਿਹਾ। ਕਿਹਨੂੰ ਨਹੀਂ ਪਤਾ ਹਿੰਦੂ ਧਰਮ ਬਾਰੇ ਜਾਂ ਕਿਹਨੂੰ ਨਹੀਂ ਪਤਾ ਈਸਾਈ ਧਰਮ ਬਾਰੇ? ਅਸੀਂ ਪੜ੍ਹਿਆ ਸਭ ਕੁਝ ਕਿਤਾਬਾਂ, ਸਾਨੂੰ ਸਭ ਦੇ ਧਰਮ ਬਾਰੇ ਪਤਾ ਕਿ ਇਹ ਫਲਾਨੇ ਦਾ ਚਿੰਨ੍ਹ ਹੈਗਾ, ਇਹ ਜਨੇਊ ਪਾਉਂਦਾ, ਇਹ ਟਿੱਕੇ ਲਾਉਂਦਾ। ਜੇ ਅਸੀਂ ਕਿਸੇ ਧਰਮ ਨੂੰ ਟਾਰਗੇਟ ਨਹੀਂ ਕਰਦੇ ਤੇ ਸਾਡੇ ਦੇ ਸਾਡੇ ਧਰਮ ਦੇ ਉੱਤੇ ਵੀ ਕੋਈ ਟਾਰਗੇਟ ਨਹੀਂ ਕਰ ਸਕਦਾ। ਤੇ ਸਾਡੇ ਆਪਦੇ ਚਿੰਨ੍ਹ, ਸਾਡਾ ਆਪਦਾ ਧਰਮ ਹੈ, ਸਾਡਾ ਆਪਦੇ ਸਿਧਾਂਤ ਹੈ, ਅਸੀਂ ਉਸ ਹਿਸਾਬ ਨਾਲ ਚੱਲਾਂਗੇ। ਅਸੀਂ ਕਿਸੇ ਦੇ ਦਿਮਾਗ ਨਾਲ ਥੋੜ੍ਹੀ ਚੱਲਾਂਗੇ। ਅਸੀਂ ਤਾਂ ਤਿੰਨ ਫੁੱਟੀ ਵੀ ਲੈ ਕੇ ਚੱਲਾਂਗੇ। ਹੁਣ ਤਾਂ ਮੈਂ ਹਜੇ ਛੋਟੀ kirpanban ਪਾਉਂਦਾ ਸੀ, ਪਰ ਇਹ ਮੈਂ ਹੁਣ ਦੇਖ ਰਿਹਾ ਜਦੋਂ ਸੰਵਿਧਾਨ ਦੇ ਉੱਤੇ ਇਹ ਕਸਮਾਂ ਖਾਂਦੇ ਜਿੰਨੇ ਵੀ ਨੇਤਾ ਜਾਂ ਉੱਤੇ ਜੋ ਵੀ ਬੰਦੇ ਬੈਠੇ ਸ਼ਰਾਰਤੀ ਅਨਸਰ, ਇਹ ਧਰਮ ਦੇ ਉੱਥੇ ਸੰਵਿਧਾਨ ਦੀ ਕਸਮ ਤਾਂ ਖਾਂਦੇ ਆ, ਉਹੀ ਸੰਵਿਧਾਨ ਦੇ ਵਿੱਚ kirpanban ਢਾਈ ਫੁੱਟੀ ਲਿਖੀ ਹੋਈ ਹੈ। ਤੇ ਇਸ ਦਾ ਮਤਲਬ ਇਹ ਸੰਵਿਧਾਨ ਤੋਂ ਹੀ ਮੁੱਕਰ ਰਹੇ ਆ। ਇਹ ਸਾਡੇ ਉੱਤੇ ਨਵੇਂ ਨਵੇਂ ਕਾਨੂੰਨ ਥੋਪੇ ਜਾ ਰਹੇ ਆ। ਤੇ ਇਹ ਨੌ ਇੰਚੀ ਦਾ ਕੀ ਮਤਲਬ ਹੈ? ਅਸੀਂ ਤਾਂ ਤਿੰਨ ਫੁੱਟੀ ਵੀ ਲੈ ਕੇ ਮੈਟਰੋ 'ਤੇ ਚੜਾਂਗੇ। ਅਗਰ ਸਾਨੂੰ ਹੁਣ ਰੋਕਿਆ ਜਾਏਗਾ ਤਾਂ ਅਸੀਂ ਤਾਂ ਤਿੰਨ ਫੁੱਟੀਆਂ ਲੈ ਕੇ ਚੜਾਂਗੇ, ਨਹੀਂ ਤਾਂ ਅਸੀਂ ਇਹ ਮੈਟਰੋ ਮੋਟਰ ਤੇ ਸਾਨੂੰ ਕੋਈ ਚੜ੍ਹਨ ਦੀ ਲੋੜ ਨਹੀਂ ਹੈਗੀ। ਇਹ ਦੇਸ਼ ਕਿਸੇ ਦੇ ਪਿਓ ਦਾ ਨਹੀਂ ਹੈ। ਅਸੀਂ ਵੀ ਕੁਰਬਾਨੀਆਂ ਬਰਾਬਰ ਦਿੱਤੀਆਂ, ਅਸੀਂ ਨੱਬੇ ਪਰਸੈਂਟ ਕੁਰਬਾਨੀਆਂ ਦੇਣ ਵਾਲੇ ਬੰਦੇ ਅੱਜ ਕਿਸੇ ਦੇ ਗੁਲਾਮ ਨਹੀਂ ਬਣ ਸਕਦੇ। ਇਹ ਲੋਕਤੰਤਰ ਹੈ, ਇਹ ਲੋਕਤੰਤਰ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ। ਅੱਜ ਸਿੱਖਾਂ ਨੂੰ ਇਕੱਠੇ ਹੋਣ ਦੀ ਲੋੜ ਹੈ। ਜੇ ਆਪਾਂ ਫਿਰ ਐਵੇਂ ਅਲੱਗ-ਅਲੱਗ ਪਾਰਟੀਆਂ ਬਣਾ ਕੇ ਇੱਕ ਦੂਜੇ ਦੇ ਬਸ ਉਹ ਕਰਦੇ ਰਹੇ ਤੇ ਇਹ ਆਪਾਂ ਨੂੰ ਤਾਂ ਖਤਮ ਕਰ ਦੇਣਗੇ। ਇਹ ਖਤਮ ਹੋਰ ਕਿੱਦਾਂ ਖਤਮ ਕੀਤਾ ਜਾਂਦਾ? ਕੌਮ ਨੂੰ ਇੱਦਾਂ ਹੀ ਮਾਰਿਆ ਜਾਂਦਾ ਜਦੋਂ ਬੰਦੇ ਇਕੱਲਾ ਪੈ ਜਾਂਦਾ। ਅੱਜ ਮੈਂ ਇਕੱਲਾ ਇੱਥੇ ਖੜ੍ਹਾ, ਜੇ ਮੇਰਾ ਕੋਈ ਨਹੀਂ ਸਾਥ ਦੇਗਾ ਤੇ ਮੈਨੂੰ ਤਾਂ ਕੋਈ ਵੀ ਮਾਰ ਦੇਗਾ। ਅੱਜ ਆਪਾਂ ਨੂੰ ਇਕੱਠੇ ਹੋਣ ਦੀ ਲੋੜ ਹੈ। ਇਹ ਆਪਣੇ ਧਰਮ ਦੀ ਗੱਲ ਹੋ ਗਈ, ਇਹ ਆਪਣੇ ਧਾਰਮਿਕ ਚਿੰਨ੍ਹਾਂ ਦੀ ਆਪਾਂ ਕੁਰਬਾਨੀਆਂ ਕੀਤੀਆਂ। ਅਗਰ ਆਪਾਂ ਨਾ ਇਕੱਠੇ ਹੋਏ ਤੇ ਆਪਾਂ ਤਾਂ ਕੱਲ੍ਹ ਵੀ ਛਿੱਤਰ ਖਾ ਰਹੇ ਤੇ ਅੱਜ ਵੀ ਖਾ ਹੀ ਆਵਾਂਗੇ।
ਬਿਲਕੁਲ ਸੰਗਤ ਜੀ, ਭਾਈ ਸਾਹਿਬ ਨੇ ਬੜੀ ਵਧੀਆ ਗੱਲ ਕੀਤੀ। ਕਿੱਥੇ ਨਾ ਕਿੱਥੇ ਕੌਮ ਦੀ ਇਹ ਬਦਕਿਸਮਤੀ ਹੈਗੀ ਕਿ ਅਸੀਂ ਖੇਰੂ ਖੇਰੂ ਹਾਂ, ਅਸੀਂ ਇੱਕ ਨਿਸ਼ਾਨ ਸਾਹਿਬ ਦੇ ਥੱਲੇ ਇਕੱਠੇ ਨਹੀਂ ਹੁੰਦੇ। ਸ਼ਾਇਦ ਇਸੇ ਕਰਕੇ ਮਾਰਾਂ ਪੈ ਰਹੀਆਂ ਨੇ। ਚਾਹੇ ਸਾਡੇ ਸ਼ਸਤਰਾਂ ਦੀ ਗੱਲ ਕਰ ਲਈਏ, ਸਾਡੇ ਬਾਣੇ ਦੀ ਗੱਲ ਕਰੀਏ, ਵੈਰੀ ਬਥੇਰੇ ਨੇ, ਮਗਰ ਸਾਡੇ 'ਚ ਏਕਾ ਕਿੱਥੇ ਵੀ ਨਹੀਂ ਦਿਖ ਰਹੀ ਹੈਗੀ। ਚਾਹੇ ਅਸੀਂ ਕਹਿ ਲਈਏ ਕਿ ਸਾਡੇ ਸ਼ਹੀਦਾਂ ਨੂੰ ਟਾਰਗੇਟ ਕੀਤਾ ਜਾ ਰਿਹਾ, ਸ਼ਹੀਦਾਂ ਦੀ ਵੀਡੀਓਜ਼ ਨੂੰ ਸੋਸ਼ਲ ਮੀਡੀਆ ਤੋਂ ਹਟਾਇਆ ਜਾ ਰਿਹਾ, ਜਾਂ ਕਹਿ ਲਈਏ ਸਾਡੇ ਸ਼ਸਤਰ, ਸਾਡੇ ਬਾਣੇ, ਪੰਜ ਕਕਾਰਾਂ ਨੂੰ ਟਾਰਗੇਟ ਕੀਤਾ ਜਾ ਰਿਹਾ। ਆਪਣੇ ਚੈਨਲ ਦੇ ਰਾਹੀਂ ਸਾਡੀ ਕੋਸ਼ਿਸ਼ ਸੀ ਕਿ ਇਸ ਮਸਲੇ ਦੇ ਅੰਦਰ ਤੇ ਹੋਰ ਪੰਥਕ ਮਸਲਿਆਂ ਦੀ ਸੱਚਾਈ ਅਸੀਂ ਆਪਣੇ T V eighty-four ਦੇ ਪਲੇਟਫਾਰਮ ਦੇ ਲੈ ਲੈ ਕੇ ਪੂਰੀ ਕੌਮ ਦੇ ਅੱਗੇ ਰੱਖੀਏ। ਔਰ ਅਪੀਲ ਅਸੀਂ ਸਾਰੀ ਦੁਨੀਆ ਦੇ ਸੰਗਤ ਨੂੰ, ਸਿੱਖ ਸੰਗਤਾਂ ਨੂੰ ਇਹ ਕਰਾਂਗੇ ਕਿ ਇੱਕ ਨਿਸ਼ਾਨ ਸਾਹਿਬ ਦੇ ਥੱਲੇ ਇਕੱਠੇ ਹੋਈਏ, ਤਦੇ ਇਹੋ ਜਿਹੀਆਂ ਮੁਸੀਬਤਾਂ, ਇਹੋ ਜਿਹੀ ਪਰੇਸ਼ਾਨੀਆਂ ਜੋ ਮਾਫ ਕਰਨਾ, ਸਰਕਾਰਾਂ ਦੀ ਗੱਲ ਕਰ ਲਈਏ, ਸਰਕਾਰਾਂ ਦੇ ਕੁਝ ਚਿਹਰਿਆਂ ਕਰਕੇ ਸਾਡੇ ਸਿਰ ਤੇ ਥੋਪੀਆਂ ਜਾ ਰਹੀਆਂ ਨੇ। ਇਹਨਾਂ ਬੰਦਿਸ਼ਾਂ ਤੋਂ ਬਚਣ ਦੇ ਲਈ ਏਕਾ ਦੀ ਜ਼ਰੂਰਤ ਹੈ, ਇੱਕ ਨਿਸ਼ਾਨ ਸਾਹਿਬ ਦੇ ਥੱਲੇ ਇਕੱਠੇ ਹੋਣ ਦੀ ਲੋੜ ਹੈ। ਆਉਣ ਵਾਲੇ ਸਮੇਂ 'ਚ ਹੋਰ ਪੰਥਕ ਖ਼ਬਰਾਂ ਲੈ ਕੇ ਫਿਰ ਹਾਜ਼ਰ ਹੋਵਾਂਗੇ। ਲੈਣੇ ਸਾਰਿਆਂ ਤੋਂ ਇਜਾਜ਼ਤ ਭਾਈ ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।